ਸਤਨਾਮ। ਇੱਕ ਓੰਕਾਰ ਸਤਨਾਮ। ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਆਦ ਗੁਰੇ ਨਮः, ਜੁਗਾਦ ਗੁਰੇ ਨਮः, ਸਤਿਗੁਰੇ ਨਮः, ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਚਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ Jasvir ਸਿੰਘ, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਗੁਰੂ ਪਿਆਰਿਓ, ਗੁਰੂ ਸਵਾਰਿਓ, ਆਓ ਫਤਿਹ ਦੀਆਂ ਸਾਂਝਾਂ ਪਾਈਏ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀਆਂ ਲਾਈਆਂ ਡਿਊਟੀਆਂ ਸਦਕਾ, ਕੀਤੀਆਂ ਇਲਾਹੀ ਬਖਸ਼ਿਸ਼ਾਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟੱਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਾਂਝ ਪਾਉਂਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਅੱਜ ਦੀ ਆਪਣੀ ਕਲਾਸ ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਦੇਵ ਸਾਹਿਬ ਲੈਣਗੇ, ਦੱਸਣਗੇ ਕਿ ਸਾਡਾ ਹਿਰਦਾ ਜਾਂ ਸਾਡੀ ਬਣਤਰ ਜਾਂ ਅਸੀਂ ਕਿਸ ਤਰ੍ਹਾਂ ਦਾਤੇ ਦੇ ਦਰ ਤੋਂ ਚੱਲਦੇ ਹਾਂ, ਆਉਂਦਿਆਂ ਉਹਦੀ ਬਣਾਈ ਹੋਈ ਖੇਡ, ਉਹਦੀ ਮਾਇਆ ਦੇ ਵਿੱਚ ਉਲਝਦੇ ਹਾਂ ਤੇ ਕਿਵੇਂ ਫਿਰ ਬੇਨਤੀਆਂ ਕਰਕੇ ਸਾਧੂਆਂ ਦੇ ਸੰਗ ਨਾਲ ਆਪਾਂ ਨਿਕਲਦੇ ਹਾਂ। ਟੋਡੀ ਮਹੱਲਾ ਪੰਜਵਾਂ।
ਟੋਡੀ ਰਾਗ ਵਿੱਚ ਪੰਜਵੇਂ ਪਾਤਸ਼ਾਹ ਦਾ ਇਹ ਸ਼ਬਦ ਹੈ। ਗਰਭ ਗਹਿਲੜੋ ਮੂੜੜੋ ਹੀਓ ਰੇ, ਹੀਓ ਮਹਾਰਾਜ ਰੀ ਮਾਇਓ, ਡੀਹਰ ਨਿਆਈ ਮੋਹਿ ਫਾਕਿਓ ਰੇ। ਰਹਾਉ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਦਿਆਂ ਸੁਣਦਿਆਂ ਸਾਨੂੰ ਇੱਕ ਗੱਲ ਦਾ ਅਹਿਸਾਸ ਜ਼ਰੂਰ ਰਹਿਣਾ ਚਾਹੀਦਾ ਕਿ ਇਹਦੇ ਵਿੱਚ ਸਤਿਗੁਰਾਂ ਨੇ ਬਹੁਤ ਭਾਸ਼ਾਵਾਂ ਦੀ ਵਰਤੋਂ ਕੀਤੀ ਹੈ। ਵੱਖਰੇ ਵੱਖਰੇ ਸੂਬਿਆਂ ਦੇ ਸਾਧੂ ਸੰਤਾਂ ਦੀ ਬਾਣੀ ਆ ਔਰ ਪਾਤਸ਼ਾਹ ਨੇ ਖੁਦ ਵੀ ਕਈ ਤਰ੍ਹਾਂ ਦੀਆਂ ਭਾਸ਼ਾਵਾਂ ਦੀ ਵਰਤੋਂ ਕੀਤੀ ਆ। ਉਹਨਾਂ ਸ਼ਬਦਾਂ ਨੂੰ ਹੂਬਹੂ ਉਹਨਾਂ ਭਾਵਾਂ ਨਾਲ ਸਮਝਣਾ ਤੇ ਅਰਥ ਕਰਦਿਆਂ ਕਈ ਵਾਰ ਸ਼ਬਦਾਂ ਦਾ ਆਪਾਂ ਨੂੰ Punjabi 'ਚ ਅਰਥ ਹੋਰ ਲੱਗਦਾ ਹੁੰਦਾ, ਪਰ ਜਿਹੜੀ ਭਾਸ਼ਾ ਦਾ ਸ਼ਬਦ ਹੈ ਉਹਦੇ 'ਚ ਉਹਦਾ ਅਰਥ ਹੋਰ ਹੁੰਦਾ। ਇਹ ਜਦੋਂ ਉਹਨਾਂ ਸਤਪੁਰਸ਼ਾਂ ਦੇ ਚਰਨਾਂ 'ਚ ਬਹਿੰਦੇ ਆ ਜਿਹੜੇ ਸਾਰੀਆਂ ਭਾਸ਼ਾਵਾਂ ਜਾਣਦੇ ਆ, ਇਹ ਤਾਂ ਉਹ ਉਦੋਂ ਦੱਸਦੇ ਆ ਵੀ ਆਹ ਅੱਖਰ ਨੂੰ ਜਿਵੇਂ ਐਂ ਵਰਤਿਆ ਜਾ ਰਿਹਾ ਦੁਨੀਆ 'ਚ ਅਰਥਾਂ ਨੂੰ, ਇਹ ਅਰਥ ਉਹ ਨਹੀਂ ਹੈਗੇ ਆਹ ਤੇ ਸ਼ਬਦ ਫਲਾਨੀ ਭਾਸ਼ਾ ਦਾ। ਆਪਾਂ ਬਹੁਤੇ ਜਾਣਕਾਰ ਜਾਂ ਬਹੁਤੇ ਇਹਨਾਂ ਗੱਲਾਂ ਦੇ ਵਿਦਵਾਨ ਨਹੀਂ ਹੈਗੇ, ਪਰ ਆਪਾਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਜਿਹੜੀ ਭਾਵ ਨਾਲ ਸਤਿਗੁਰੂ ਕਹਿ ਰਹੇ ਆਪਣੇ ਕੋਲੇ ਉਹ ਮੈਸੇਜ ਪਹੁੰਚ ਜੇ। ਪਾਤਸ਼ਾਹ ਇਹ ਸ਼ਬਦ ਦੇ ਵਿੱਚ ਕਹਿੰਦੇ ਆ ਕਿ ਗਰਭ ਗਹਿਲੜੋ, ਕਹਿੰਦੇ ਮੇਰਾ ਹੀਆਂ ਜਿਹੜਾ ਮੇਰਾ ਹਿਰਦਾ, ਹੇ ਮਾਲਕ ਹੇ ਪ੍ਰਮਾਤਮਾ, ਇਹ ਹੰਕਾਰ ਦੇ ਵਿੱਚ ਭਰਿਆ ਵਾ। ਇਹ ਇੱਕ ਕਹਿਣ ਦਾ ਢੰਗ ਆ ਭਾਰਤੀ ਰਿਸ਼ੀਆਂ ਮੁਨੀਆਂ ਮਨੀਸ਼ੀਆਂ ਦਾ ਕਿ ਗੱਲ ਸਾਹਮਣੇ ਨੂੰ ਸਮਝਾਉਣੀ ਹੈ, ਦੱਸਣੀ ਹੈ, ਪਰ ਲਾ ਕੇ ਆਪਦੇ ਤੇ ਕਹਿਣੀ ਹੈ ਕਿ ਉਹਦੀ ਹਉਮੈ ਨੂੰ ਠੇਸ ਨਾ ਲੱਗ ਜੇ, ਸੁਣਨ ਜੋਗਾ ਰਹੇ ਉਹ। ਗਰਭ ਗਹਿਲੜੋ ਮੂੜੜੋ ਹੀਓ ਰੇ। ਪਾਤਸ਼ਾਹ ਕਹਿੰਦੇ ਹੇ ਅਕਾਲ ਪੁਰਖ, ਹੇ ਮਾਲਕ, ਮੇਰਾ ਜਿਹੜਾ ਹਿਰਦਾ ਗਹਿਲਾ ਬਾਵਲਾ ਝੱਲਾ ਹੋਇਆ ਫਿਰਦਾ, ਮੂੜਾ ਜਾਣੀ ਮੂਰਖ, ਕਾਹਦੇ 'ਚ ਝੱਲਾ ਹੋਇਆ ਫਿਰਦਾ, ਕੀ ਹੋ ਗਿਆ ਇਹਨੂੰ ਸੰਸਾਰ 'ਚ ਆਏ ਨੂੰ, ਚੰਗਾ ਭਲਾ ਮੈਨੂੰ ਤੂੰ ਉੱਥੋਂ ਤੋਰਿਆ ਤੇ ਇੱਥੇ ਆਉਂਦਿਆਂ ਹਿਰਦੇ ਨੂੰ ਕਿਹਨੇ ਪਕੜ ਲਿਆ। ਹੀਓ ਮਹਾਰਾਜ ਰੀ ਮਾਇਓ। ਇਹ ਵੀ ਇੱਕ ਹੋਸ਼ ਵਾਲੀ ਗੱਲ ਹੈ ਕਿ ਪਾਤਸ਼ਾਹ ਕਹਿੰਦੇ ਵੀ ਜੀਵ ਨੂੰ ਇੰਨਾ ਕੁ ਪਤਾ ਹੁੰਦਾ ਵੀ ਮੇਰੇ ਹਿਰਦੇ ਤੇ ਅਸਰ ਪੈ ਚੱਲਿਆ। ਕਹਿੰਦੇ ਹੀਓ ਮਹਾਰਾਜ ਰੀ ਮਾਇਓ, ਕਹਿੰਦੇ ਤੇਰੀ ਜਿਹੜੀ ਮਾਇਆ ਨਾ, ਜਿਹੜੀ ਏਕਾ ਮਾਈ ਹੈ, ਜਿਹਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਏਕਾ ਮਾਈ ਜੁਗਤ ਵਿਆਈ ਤਿੰਨ ਚੇਲੇ ਪ੍ਰਵਾਨ, ਜਿੱਥੋਂ ਸ੍ਰਿਸ਼ਟੀ ਸਾਜੀ ਹੈ, ਇੱਕ ਸਿਰਜਣਹਾਰ ਸਾਜਣਹਾਰ ਪਰਵਰਦਗਾਰ ਆਪ ਹੈ, ਇੱਕ ਉਹਦੀ ਸ਼ਕਤੀ ਹੈ ਜਿਹਨੂੰ ਤੀਜੇ ਪਾਤਸ਼ਾਹ ਨੇ ਸ਼ਿਵ ਸ਼ਕਤੀ ਦਾ ਖੇਲ ਕਿਹਾ।
ਸਿਵ ਜਾਣੀ ਚੇਤਨ ਪਰਮ ਸੱਤਾ, ਸ਼ਕਤੀ ਜਾਣੀ ਉਹਦੀ ਪਾਵਰ, ਜਿਹਨੂੰ ਮਾਇਆ ਕਿਹਾ। ਮਾਇਆ ਦੇ ਹੱਥ ਸਾਰੀਆਂ ਖੇਡਾਂ। ਇਹ ਖੰਡ ਬ੍ਰਹਮੰਡ ਦੀ ਸਿਰਜਣਾ ਮਾਇਆ ਨੇ ਕੀਤੀ ਹੈ, ਕਰਵਾਈ ਕਿਹਨੇ? ਮਾਲਕ ਨੇ। ਪਾਤਸ਼ਾਹ ਕਹਿੰਦੇ ਜਦੋਂ ਮੈਂ ਆਇਆ ਮੇਰੇ ਹਿਰਦੇ ਨੂੰ ਤੇਰੀ ਮਾਇਆ ਨੇ ਪਕੜ ਲਿਆ। ਤੇ ਜਿਹੜੀਆਂ ਵਿਉਂਤਬੰਦੀਆਂ ਇਨਸਾਨ ਨੂੰ ਦੇ ਕੇ ਤੋਰਦੀ ਹੈ, ਮਾਇਆ ਹੀ ਦੇ ਕੇ ਤੋਰਦੀ ਹੈ। ਹੀਓ ਮਹਾਰਾਜ ਰੀ ਮਾਇਓ ਡੀਹਰ ਨਿਆਈ ਮੋਹਿ ਫਾਕਿਓ ਰੇ। ਕਹਿੰਦੇ ਮੈਨੂੰ ਆਏਂ ਫਸਾ ਲਿਆ ਮਾਇਆ ਨੇ ਜਿਵੇਂ ਮੱਛੀ ਨੂੰ ਕੁੰਡੀ ਦੇ ਵਿੱਚ ਫਸਾ ਲਿਆ ਜਾਂਦਾ ਹੈ। ਕੁੰਡੀ ਦੇ ਵਿੱਚ ਫਸੀ ਹੋਈ ਮੱਛੀ ਚਾਹ ਕੇ ਵੀ ਨਿਕਲ ਨਹੀਂ ਸਕਦੀ। ਇਸੇ ਤਰ੍ਹਾਂ ਮੇਰਾ ਹਿਰਦਾ ਹੁਣ ਤੜਫਦਾ ਮਾਇਆ ਦੀ ਪਕੜ 'ਚ ਐਸਾ ਆ ਗਿਆ ਕਿ ਉਹ ਕੁੰਡੀ ਦੇ ਵਿੱਚੋਂ ਨਿਕਲਣਾ ਬਹੁਤ ਔਖਾ। ਕਿਉਂ ਔਖਾ? ਉਹ ਕੁੰਡੀ ਇੱਕ ਤਾਂ ਦਰਦ ਕਰਦੀ ਹੋਵੇ ਤਾਂ ਨਿਕਲਣ ਦੀ ਕੋਸ਼ਿਸ਼ ਵੀ ਕਰੇ, ਪਰ ਜਿਹੜੀ ਮਾਇਆ ਦੀ ਕੁੰਡੀ ਹੈ ਇਹ ਆਨੰਦ ਦਿੰਦੀ ਹੈ। ਜਿੰਨੀਆਂ ਚੀਜ਼ਾਂ ਮੰਗਦਾ, ਜਿੰਨੀਆਂ ਮਿਲਦੀਆਂ, ਉਹਦੇ ਨਾਲ ਆਨੰਦ ਵੱਧਦਾ, ਖੁਸ਼ੀ ਵੱਧਦੀ ਹੈ, ਖੇੜਾ ਵੱਧਦਾ। ਕਹਿੰਦੇ ਹੋ ਕੀ ਰਿਹਾ ਮੇਰੇ ਹਿਰਦੇ ਨਾਲ? ਘਣੋ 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 ਸਦ ਲੋੜੈ। ਕਹਿੰਦੇ ਹੁਣ ਅੰਦਰੋਂ ਕਹਿੰਦਾ ਹੋਰ ਦੇ ਦਿਓ, ਹੋਰ ਦੇ ਦਿਓ, ਜਿੰਨੀ ਮਰਜ਼ੀ ਜਾਇਦਾਦ, ਜਿੰਨੀ ਮਰਜ਼ੀ ਮਾਇਆ, ਜਿੱਡਾ ਮਰਜ਼ੀ ਵੱਡਾ ਅਹੁਦਾ, ਹੋਰ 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 ਕਰਦਾ ਹੈ। ਘਣੋ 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 ਸਦ ਲੋੜੈ, ਬਿਨ ਲਹਿਣੇ ਕੈਠਾ ਪਾਇਓ ਰੇ। ਕਹਿੰਦੇ ਮੰਗਦਾ ਤਾਂ ਬਹੁਤ ਕੁਛ ਹੈ, ਪਰ ਸਾਨੂੰ ਵਧਾਉਣ ਦਾ ਵੀ ਪਤਾ ਕਰਤੇ ਦਾ ਕਿ ਜਿਹੜਾ ਤੂੰ ਕਰਮ ਕਮਾਇਆ ਹੀ ਨਹੀਂ, ਜਿਹੜਾ ਤੇਰੇ ਭਾਗਾਂ ਵਿੱਚ ਹੈ ਹੀ ਨਹੀਂ। ਭਾਗ ਕੀ ਹੁੰਦੇ ਆ? ਸਾਡੇ ਪਹਿਲਾਂ ਦੇ ਕੀਤੇ ਵੇ ਕਰਮ ਵੀ ਉਵੇਂ ਪਏ ਰਹਿੰਦੇ ਆ, ਸਾਡੀਆਂ ਕਮਾਈਆਂ ਕੀਤੀਆਂ ਵੀ ਪਈਆਂ ਰਹਿੰਦੀਆਂ। ਜਿਵੇਂ ਸਾਡਾ ਬੈਂਕ 'ਚ ਬੈਲੈਂਸ ਪਿਆ ਰਹਿੰਦਾ, ਭਾਵੇਂ ਜਵਾਨੀ ਵੇਲੇ ਕਮਾ ਕੇ ਰੱਖਿਆ, ਉਹਦੇ ਅਨੁਸਾਰ ਹੀ ਸਾਡਾ ਆਹ ਜੀਵਨ ਦੇ ਵਿੱਚ ਫੈਸਲੇ ਹੁੰਦੇ ਆ। ਮਹਾਰਾਜ ਕਹਿੰਦੇ ਮੰਗੀ ਤਾਂ ਜਾਨਾ, ਤੇਰੇ ਭਾਗਾਂ 'ਚ ਕਿੱਥੇ ਆ? ਉਹ ਭਾਗ ਤਾਂ ਕਰੇ ਹੀ ਨਹੀਂ, ਕਰਮ ਤਾਂ ਕਰੇ ਹੀ ਨਹੀਂ। ਕਰਮਾਂ ਦੇ ਵਿੱਚ ਜੋ ਤੂੰ ਖੱਟਿਆ ਉਹ ਤੈਨੂੰ ਮਿਲ ਰਿਹਾ, ਪਰ ਹੁਣ ਤੂੰ ਕਰੇ ਕੀ? ਮਹਾਰਾਜ ਰੋਗਾਥ ਬਾਹੂ, ਮਹਾਰਾਜ ਰੋਗਾਥ ਬਾਹੂ ਸਿਉ ਲੁਬੜਿਓ, ਨਿਹ ਭਾਗੜੋ ਭਾਹੇ ਸੰਜੋਇਓ ਰੇ। ਪਾਤਸ਼ਾਹ ਕਹਿੰਦੇ ਇੱਕ ਜਿਹੜੀ ਵੱਡੀ ਗੱਲ ਪਤਾ ਲੱਗੀ, ਤੁਸੀਂ ਜਾਣੀ ਮੈਨੂੰ ਆਉਂਦੇ ਨੂੰ ਜਿਹੜਾ ਆਹ ਛਿੱਲੜ ਸਰੀਰ ਦਿੱਤਾ, ਮਹਾਰਾਜ ਰੋਗਾਥ ਇਹ ਗਾਥ ਬਾਹੂ ਸਿਉ ਲੁਬੜਿਓ, ਕਹਿੰਦੇ ਵੀ ਇਹ ਮੈਨੂੰ ਮਿਲਿਆ, ਪਰ ਅੱਗੇ ਕੀ ਹੋਇਆ, ਮੇਰੀ ਜਿਹੜੀ ਚੇਤਨਾ ਨੂੰ ਕੁੰਡੀ ਪਈ ਵੀ ਆ, ਨਿਹ ਭਾਗੜੋ ਭਾਹੇ ਸੰਜੋਇਓ ਰੋਏ। ਮੈਨੂੰ ਇਹ ਲੱਗਣ ਲੱਗ ਗਿਆ ਮੈਂ ਹੀ ਸਰੀਰ ਹਾਂ, ਹੁਣ ਮੈਨੂੰ ਇਹ ਸਰੀਰ ਹੀ ਆਪਣਾ ਲੱਗਦਾ, ਮੈਂ ਮੈਨੂੰ ਸਰੀਰ ਹੀ ਲੱਗਦਾ, ਤੇ ਮੈਨੂੰ ਇੰਨਾ ਇਹਦੇ ਨਾਲ ਮੋਹ ਹੋ ਗਿਆ, ਇੰਨੀ ਤ੍ਰਿਸ਼ਨਾ ਹੋ ਗਈ ਕਿ ਮੈਂ ਹਰ ਚੀਜ਼ ਇਹਦੇ ਲਈ ਮੰਗਦਾ। ਮੈਨੂੰ ਇਹ ਲੱਗਦਾ ਮੈਂ ਹੀ ਸਰੀਰ ਹਾਂ। ਆਹ ਵੀ ਮਾਇਆ ਨੇ ਮੇਰੇ ਨਾਲ ਕਿੱਡਾ ਧੋਖਾ ਕੀਤਾ। ਮਾਤਾ ਦੇ ਪੇਟ ਚ ਆਉਂਦੇ ਨੂੰ ਮੈਨੂੰ ਪਤਾ ਸੀ ਮੈਂ ਹੰਸ ਹਾਂ, ਮੈਂ ਜੀਵ ਆਤਮਾ ਹਾਂ, ਆਹ ਮੇਰੇ ਲਈ ਇੱਕ ਘਰ ਤਿਆਰ ਹੋ ਰਿਹਾ, ਮੇਰੇ ਲਈ ਕੋਟ ਤਿਆਰ ਹੋ ਰਿਹਾ ਜਿਹੜਾ ਪਾ ਕੇ ਮੈਂ ਜਾਣਾ ਹੈ। ਪਰ ਮੈਂ ਜਦੋਂ ਆਹ ਸੰਸਾਰ 'ਚ ਆਇਆ, ਮੈਨੂੰ ਤਾਂ ਮੈਂ ਹੀ ਲੱਗਣ ਲੱਗ ਗਿਆ। ਤ੍ਰਿਸ਼ਨਾ ਦੀ ਅੱਗ ਨੇ ਆਪਦੇ ਨਾਲ ਮੇਲ ਲਿਆ ਤੇ ਮੈਨੂੰ ਸਾਰੇ ਰਿਸ਼ਤੇ ਨਾਤੇ ਜਿਹੜੇ ਇਹਦੇ ਨਾਲ ਆ ਲੋਕਾਂ ਦੇ ਉਹੀ ਸੱਚੇ ਲੱਗਦੇ ਆ, ਤੇ ਮੈਨੂੰ ਉਲਟਾ ਇਹ ਸਰੀਰ ਹੀ ਐਂ ਲੱਗਦਾ ਮੈਂ ਆ। ਇਹਦੇ ਚੋਂ ਮੈਨੂੰ ਹੁਣ ਕੱਢੋ, ਮੈਨੂੰ ਕਿਰਪਾ ਕਰੋ, ਮੈਨੂੰ ਪਹਿਲਾਂ ਵਾਲੀ ਸੋਝੀ ਬਖਸ਼ਿਸ਼ ਕਰੋ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਸਤ ਮਿਟਿਓ ਰੇ। ਪਾਤਸ਼ਾਹ ਕਹਿੰਦੇ ਐ ਮਨੁੱਖ, ਇੱਕ ਸਿੱਖਿਆ ਸੁਣ ਵੀ ਆਹ ਦੁਨੀਆ ਦੇ ਵਿੱਚ ਜਿੰਨੇ ਸਾਧੂ ਆਣਾ, ਜਿਹੜੇ ਅਧਿਆਤਮ ਦੇ ਰਸਤੇ ਤੇ ਚੱਲਣ ਵਾਲੇ ਆ, ਜਿਨ੍ਹਾਂ ਨੇ ਖੁਦ ਜਾਣ ਲਿਆ ਵੀ ਅਸੀਂ ਪਦਾਰਥ ਸਰੀਰ ਨਹੀਂ ਹਾਂ, ਅਸੀਂ ਸਪਿਰਟ ਹੈ। ਸਪਿਰਟ ਕਰਕੇ ਉਹਨਾਂ ਨੂੰ ਕਿਹਾ ਜਾਂਦਾ ਸਪਿਰਚੁਅਲ ਲੋਕ, ਅਧਿਆਤਮਿਕਵਾਦੀ ਲੋਕ, ਉਹਨਾਂ ਨੂੰ ਕਿਹਾ ਜਾਂਦਾ ਸਾਧੂ ਸੰਤ। ਸੁਣ ਮਨ ਸੀਖ ਸਾਧੂ ਜਨ ਸਗਲੋ, ਸਾਰੇ ਸਾਧੂਆਂ ਦੀ ਇੱਕੋ ਹੀ ਮੱਤ ਹੈ, ਇੱਕੋ ਹੀ ਗੱਲ ਆ ਜਿਹੜੀ ਜਦੋਂ ਸਮਝਾਉਂਦੇ ਆ, ਬਾਣੀ 'ਚ ਸਮਝਾਉਂਦੇ ਆ, ਵੇਦਾਂ 'ਚ ਸਮਝਾਉਂਦੇ ਆ, ਥਾਰੇ ਸਗਲੇ ਪ੍ਰਾਸਤ ਮਿਟਿਓ ਰੇ। ਜੇ ਤੂੰ ਸਾਧੂ ਸੰਤਾਂ ਦੀ ਸਿੱਖਿਆ ਮੰਨ ਲਵੇਂ, ਸਾਧੂ ਸੰਤਾਂ ਦੇ ਦੱਸੇ ਅਨੁਸਾਰ ਜਪ ਤਪ ਕਰ ਲਵੇਂ, ਸਤਸੰਗ ਕਰ ਲਵੇਂ, ਤੇਰੇ ਆ ਸਾਰੇ ਜਿਹੜੇ ਕੁੰਡੀਆਂ ਵਾਲੇ ਪਾਪ ਆ ਮਿਟ ਜਾਣਗੇ। ਤੈਨੂੰ ਇਹਨਾਂ ਪਾਪਾਂ ਚੋਂ, ਆ ਸਰੀਰ ਦੇ ਮੋਹ ਚੋਂ, ਗਾਹਾਂ ਵੀ ਸਰੀਰਾਂ ਦੇ ਮੋਹ ਚੋਂ ਸਾਧੂ ਦੀ ਸਿੱਖਿਆ ਕੱਢ ਲਿਆਊਗੀ, ਤੈਨੂੰ ਤੇਰੇ ਅਸਲੀ ਸਰੂਪ ਦੇ ਦਰਸ਼ਨ ਕਰਵਾ ਦੂਗੀ। ਜਾ ਕੋ ਲਹਿਣੋ ਮਹਾਰਾਜ ਰੀ ਗਾਠੜੀਓ, ਜਨ ਨਾਨਕ ਗਰਭਾਸ ਨ ਪੌੜਿਓ ਰੇ। ਕਹਿੰਦੇ ਜਿਹੜਾ ਸਾਧੂ ਸੰਤਾਂ ਦੀ ਸੰਗਤ ਕਰ ਲੈਂਦਾ ਹੈ, ਗੁਰੂ ਦੀ ਦੱਸੀ ਸਿੱਖਿਆ ਤੇ ਚੱਲ ਪੈਂਦਾ ਹੈ। ਜੇ ਗੁਰੂ ਕਹਿੰਦਾ ਕਿ ਸਭ ਕੁਝ ਇੱਕ ਓੰਕਾਰ ਤੋਂ ਹੀ ਬਣਿਆ, ਇੱਕ ਓੰਕਾਰ ਹੀ ਸਤਨਾਮ ਹੈ, ਤੇ ਸਿੱਖ ਸੱਤ ਕਰਕੇ ਮੰਨ ਲੈਂਦਾ ਹੈ। ਇਹ ਨਾਮ ਦੀ ਪ੍ਰੈਜੈਂਸ ਨੂੰ ਦਿਲੋਂ ਦਿਮਾਗ ਦੇ ਵਿੱਚ ਯਾਦ ਰੱਖਦਾ ਕਿ ਮੈਂ ਉਹਦਾ ਹਾਂ, ਉਹ ਮੇਰਾ ਹੈ। ਇੰਨੀ ਗੱਲ ਚੇਤੇ ਰੱਖੀ ਵੀ ਇੱਕ ਦਿਨ ਉਹਦੇ ਨੇੜੇ ਲੈ ਜਾਂਦੀ ਹੈ ਇੱਕ ਓੰਕਾਰ ਦੇ। ਉਹਦੀ ਪ੍ਰੈਜੈਂਸ, ਉਹਦਾ ਨਾਮ, ਉਹਦਾ ਅਨਹਦ ਨਾਦ ਸੁਣਨਾ ਸ਼ੁਰੂ ਹੋ ਜਾਂਦਾ ਹੈ। ਉਹੀ ਸਾਨੂੰ ਪ੍ਰਾਪਤੀ ਕਰਾ ਦਿੰਦਾ ਹੈ।
ਜਾ ਕੋ ਲਹਿਣੋ ਮਹਾਰਾਜ ਰੀ ਗਾਠੜੀਓ, ਜਨ ਨਾਨਕ ਗਰਭਾਸ ਨਾ ਪੌੜਿਓ। ਜਿਹੜਾ ਸਤਸੰਗ ਸੁਣਦਾ, ਜਿਹੜਾ ਗੁਰੂ ਦੀ ਗੱਲ ਮੰਨ ਲੈਂਦਾ ਕਿ ਪਵਨ ਗੁਰੂ ਆ ਤੇ ਮੈਂ ਇਹਦੇ ਜਿੰਨਾ ਨੇੜੇ ਰਹਾਂ ਓਨਾ ਹੀ ਮੈਨੂੰ ਇਹ ਆਪਣੇ ਘਰ ਲੈ ਜਾਊਗਾ। ਕਿੱਥੇ? ਜਿੱਥੇ ਕਿ ਮਹਾਰਾਜ ਨੇ ਕਿਹਾ ਸਭ ਕਿਛ ਘਰ ਮੈਂ ਬਾਹਰ ਨਾਹੀ, ਬਾਹਰ ਟੋਲੇ ਸੋ ਭਰਮ ਭੁਲਾਹੀ। ਇਹ ਸਵਾਸਾਂ ਦੇ ਨੇੜੇ ਰਹਿੰਦਿਆਂ ਰਹਿੰਦਿਆਂ ਪਵਨ ਗੁਰੂ ਤੋਂ ਸ਼ਬਦ ਗੁਰੂ ਦੀ ਯਾਤਰਾ ਪਿਆਰਿਓ, ਮਹਾਰਾਜ ਕਹਿੰਦੇ ਮੁੜ ਕੇ ਗਰਭ 'ਚ ਨਹੀਂ ਆਉਂਗੇ। ਇਹ ਸਾਰੀ ਖੇਡ ਜਿੱਦੇ ਸਮਝ ਜਾਂਗੇ ਹਰ ਜੀ ਪਿਤਾ ਹਰ ਜੀ ਮਾਤਾ ਸਾਰੇ ਰਿਸ਼ਤੇ ਉਹਦੇ ਹੀ ਆ। ਅਸੀਂ ਆਏ ਇੱਥੇ ਲਾਹਾ ਲੈਣਾ, ਜਗਤ ਇੱਕ ਤਮਾਸ਼ਾ ਹੈ, ਇਹ ਜੱਗ ਸੱਚੇ ਦੀ ਕੋਠੜੀ ਹੈ, ਇਹਦਾ ਸੈਰ ਸਪਾਟਾ ਕਰਨ ਆਏ ਆ। ਇੱਥੋਂ ਦੇ ਬਣਾਏ ਜਿਹੜੇ ਵਿਧਾਨ ਹੈ, ਧਰਮਾਂ ਕਰਮਾਂ ਦੀਆਂ ਬਹੁਤੀਆਂ ਗੱਲਾਂ, ਬਹੁਤੀਆਂ ਕੱਟੜਤਾਵਾਂ, ਤੂੰ ਫਲਾਨਾ ਮੈਂ ਫਲਾਨਾ, ਇਹਨਾਂ 'ਚ ਨਾ ਉਲਝੀਏ, ਸਾਰੇ ਇੱਕ ਨੂਰ ਹੀ ਆ। ਇਹ ਥੱਲੇ ਝਾਕਿਆਂ ਅਲੱਗ-ਅਲੱਗ ਵੱਟਾਂ ਦੀਂਦੀਆਂ, ਹਵਾਈ ਸਫ਼ਰ ਕੀਤਿਆਂ ਉੱਪਰ ਨੂੰ ਗਿਆ ਇੱਕ ਨੂਰ ਦੀਂਦਾ, ਊਰਜਾ ਦੀਂਦੀ ਹੈ, ਧੁੱਪ ਹੀ ਦੀਂਦੀ ਹੈ। ਇਸੇ ਕਰਕੇ ਜਦੋਂ ਊਰਜਾ ਸਾਡੀ ਉੱਪਰ ਨੂੰ ਉੱਠਦੀ ਆ ਅੰਦਰੋਂ, ਤਾਂ ਸਾਨੂੰ ਸਾਰਿਆਂ ਘਟਾਂ 'ਚ ਰਾਮ ਬੋਲਦਾ ਹੀ ਦੀਂਦਾ ਹੈ। ਏਕ ਨੂਰ ਤੇ ਸਭ ਜੱਗ ਉਪਜਿਆ, ਕੌਣ ਭਲੇ ਕੌਣ ਮੰਦੇ, ਇਹ ਗੱਲਾਂ ਉਹਦੇ ਸਮਝ ਹੀ ਆਉਂਦੀਆਂ ਜਿਹੜਾ ਉੱਪਰ ਉੱਠ ਜਾਂਦਾ। ਜਿਹੜਾ ਥੱਲੇ ਨੂੰ ਜਾਂਦਾ ਉਹਨੂੰ ਵੱਡੀਆਂ ਵੱਡੀਆਂ ਵੱਟਾਂ ਦੀਂਦੀਆਂ, ਫਲਾਨੇ ਆ ਫਲਾਨੇ ਆ, ਫਿਰ ਇੱਕ ਦੂਜੇ ਨਾਲ ਲੜਦੇ ਆ, ਮਰਦੇ ਆ, ਫਿਰ ਇਹੀ ਕੁਛ ਚੱਲਦਾ। ਇਹ ਵਿਧਾਨ ਅਲੱਗ ਚੱਲਦਾ, ਜਿਹੜਾ ਸਾਧੂਆਂ ਦਾ gurbani ਦਾ ਵਿਧਾਨ ਹੈ, ਇਹਦੇ ਸਾਰੇ ਕੁਝ ਦੇ ਵਿੱਚ ਰਹਿੰਦਿਆਂ ਲੰਘਦਿਆਂ ਜਾਣਨਾ ਕਿ ਅਸੀਂ ਸਾਰੇ ਕਰਤੇ ਦੀ ਅੰਸ਼ ਹੈ, ਏਕ ਪਿਤਾ ਏਕ ਸਕੇ ਹਮ ਬਾਰਕ ਹੈ, ਇਕੱਠੇ ਰਹਿਣ ਆਏ ਆ, ਜੱਗ ਸੱਚੇ ਦੀ ਕੋਠੜੀ ਦੇ ਦਰਸ਼ਨ ਕਰਨ ਆਏ ਆ। ਨਾਨਕ ਸਤਿਗੁਰ ਭੇਟਿਆਂ ਪੂਰੀ ਹੋਵੇ ਜੁਗਤ, ਹਸੰਦਿਆਂ ਖਲੰਦਿਆਂ ਪਹਿਨੰਦਿਆਂ ਖਵੰਦਿਆਂ ਵਿੱਚੇ ਹੋਵੇ ਮੁਕਤ। ਤੇ ਆਪਾਂ ਇਸ ਤਰ੍ਹਾਂ ਜਾਣਾ ਹੈ, ਅੰਦਰੋਂ ਜੁੜੇ ਰਹੋ, ਯਾਦ ਬਣਾਈ ਰੱਖੋ ਮਾਲਕ ਦੀ। ਆਓ ਪਿਆਰੇ ਸਮਾਪਤੀਆਂ ਕਰੀਏ। ਸੁਣ ਮਨ ਸੀਖ ਸਾਧੂ ਜਨ ਸਗਲੋ, ਥਾਰੇ ਸਗਲੇ ਪ੍ਰਾਸਤ ਮਿਟਿਓ ਰੇ। ਜਾ ਕੋ ਲਹਿਣੋ ਮਹਾਰਾਜ ਰੀ ਗਾਠੜੀਓ, ਜਨ ਨਾਨਕ ਗਰਭਾਸ ਨਾ ਪੌੜਿਓ ਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Maa Desan ਤੇਰੀ ਸਦਾ ਹੀ ਜੈ, ਸਦਾ ਹੀ ਜੈ। ਜਿਹਾ ਭਾਉ ਤਿਹ ਫਲ ਪਾਇਸੀ।